ਵਾਹਿਗੁਰੂ ਜੀ ਕਾ ਖਾਲਸਾ, ਅੱਜ 11 ਜੁਲਾਈ 2025 ਸ਼ੁੱਕਰਵਾਰ ਹੈ ਜੀ, ਤੇ ਅੱਜ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ ਆਏ ਅੰਮ੍ਰਿਤ ਵੇਲੇ ਦੇ ਮੁੱਖ ਵਾਕ ਤੇ ਕੁਝ ਵਿਚਾਰ ਸਾਂਝੀ ਕਰਾਂਗੇ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਪਾਵਨ Hukamnama ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 721 ਉੱਪਰ ਦਰਜ ਹੈ। ਤਿਲੰਗ ਰਾਗ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਬਾਣੀ।
ਤੇ ਅੱਜ ਦੇ ਇਸ ਸ਼ਬਦ ਦਾ ਕੇਂਦਰੀ ਭਾਵ ਆਪਾਂ ਕਹਿ ਸਕਦੇ ਹਾਂ ਮਾਇਆ ਦੇ ਪ੍ਰਭਾਵ ਤੇ ਦੂਜੇ ਪਾਸੇ ਪ੍ਰਭੂ ਦੇ ਨਾਮ ਸਿਮਰਨ ਦੀ ਮਹੱਤਤਾ ਬਾਰੇ ਹੈ।
ਬਿਲਕੁਲ, ਇੱਕ ਬਹੁਤ ਹੀ ਅਹਿਮ ਵਿਸ਼ਾ ਹੈ ਇਹ, ਖਾਸ ਕਰਕੇ ਅੱਜ ਦੇ ਸਮੇਂ ਵਿੱਚ।
ਹਾਂਜੀ, ਗੁਰੂ ਸਾਹਿਬ ਸ਼ੁਰੂਆਤ ਇੰਜ ਕਰਦੇ ਨੇ, ਇਹੋ ਤਨ ਮਾਇਆ ਪਾਈਹਾ ਪਿਆਰੇ ਲੀਤੜਾ ਲਬ ਰੰਗਾਏ।
ਮਤਲਬ ਇਹ ਸਰੀਰ ਤਾਂ ਮਾਇਆ ਦੇ ਮੋਹ, ਲਾਲਚ ਵਿੱਚ ਐਸਾ ਰੰਗਿਆ ਗਿਆ ਹੈ, ਹਾਂ,
ਐਸਾ ਫਸ ਗਿਆ ਹੈ ਕਿ ਇਹੋ ਜਿਹਾ ਜੀਵਨ, ਇਹੋ ਜਿਹਾ ਰੰਗ ਪ੍ਰਭੂ ਪਤੀ ਨੂੰ ਪਸੰਦ ਨਹੀਂ ਆਉਂਦਾ। ਤੇ ਅੱਜਕੱਲ੍ਹ ਆਪਾਂ ਦੇਖਦੇ ਹਾਂ ਲੋਕ ਸੰਸਾਰਿਕ ਚੀਜ਼ਾਂ ਪਿੱਛੇ ਕਿੰਨੀ ਭੱਜ-ਦੌੜ ਕਰਦੇ ਨੇ, ਪਰ ਫਿਰ ਵੀ ਅੰਦਰੋਂ ਇੱਕ ਖਾਲੀਪਣ ਜਿਹਾ, ਇੱਕ ਬੇਚੈਨੀ ਜਿਹੀ ਮਹਿਸੂਸ ਕਰਦੇ ਨੇ, ਸ਼ਾਂਤੀ ਨਹੀਂ ਮਿਲਦੀ।
ਕਹਿੰਦੇ ਨੇ ਇਸ ਨੂੰ ਸਮਝਾਉਣ ਲਈ ਉਹ ਕਹਿੰਦੇ ਨੇ, ਕਾਇਆ ਰੰਗਣ ਜੇਥੀਐ ਪਿਆਰੇ ਪਾਈਏ ਨਾਉ ਮਜੀਠ। ਯਾਨੀ ਜੇ ਇਸ ਸਰੀਰ ਨੂੰ ਹੀ ਇੱਕ ਰੰਗਣ ਵਾਲਾ ਭਾਂਡਾ ਬਣਾ ਲਈਏ।
ਅੱਛਾ, ਕਾਇਆ ਨੂੰ ਹੀ ਭਾਂਡਾ?
ਹਾਂਜੀ, ਕਾਇਆ ਨੂੰ ਭਾਂਡਾ ਤੇ ਉਸ ਵਿੱਚ ਮਜੀਠ ਵਰਗਾ ਪੱਕਾ ਰੰਗ, ਯਾਨੀ ਪ੍ਰਭੂ ਦਾ ਨਾਮ ਪਾਈਏ, ਤਾਂ ਫਿਰ ਅੱਗੇ ਕਮਾਲ ਦੀ ਗੱਲ ਹੁੰਦੀ ਹੈ।
ਕੀ ਹੁੰਦਾ ਫਿਰ?
ਫਿਰ ਰੰਗਣ ਵਾਲਾ ਜੇ ਰੰਗੇ ਸਾਹਿਬ ਐਸਾ ਰੰਗ ਨ ਡੀਠ। ਮਤਲਬ ਫਿਰ ਉਹ ਮਾਲਿਕ ਪ੍ਰਭੂ ਆਪ ਇਸ ਨੂੰ ਐਸਾ ਪੱਕਾ ਸੋਹਣਾ ਰੰਗ ਚਾੜਦਾ ਹੈ ਜਿਹੜਾ ਕਦੇ ਦੇਖਿਆ ਵੀ ਨਹੀਂ ਹੁੰਦਾ ਤੇ ਉਹ ਕਦੇ ਲਹਿੰਦਾ ਨਹੀਂ।
ਵਾਹ, ਮਤਲਬ ਮਾਇਆ ਦਾ ਰੰਗ ਕੱਚਾ, ਉੱਡ ਜਾਣ ਵਾਲਾ, ਤੇ ਨਾਮ ਦਾ ਰੰਗ ਮਜੀਠ ਵਰਗਾ ਪੱਕਾ, ਸਦੀਵੀ।
ਹਾਂ, ਬਿਲਕੁਲ।
ਜਿਵੇਂ ਮਹਿੰਗੇ ਕੱਪੜੇ ਪਾ ਕੇ ਵੀ ਕਈ ਵਾਰ ਖੁਸ਼ੀ ਨਹੀਂ ਮਿਲਦੀ, ਉਵੇਂ ਹੀ ਬਾਹਰਲੇ ਪਦਾਰਥਾਂ ਨਾਲ ਅਸਲ ਸੁੱਖ ਨਹੀਂ ਮਿਲਦਾ।
ਇਹ ਨੁਕਤਾ ਹੈ। ਤੇ ਗੁਰੂ ਸਾਹਿਬ ਇੱਥੇ ਹੀ ਨਹੀਂ ਰੁਕਦੇ, ਉਹ ਅੱਗੇ ਹੋਰ ਸਪਸ਼ਟ ਕਰਦੇ ਨੇ।
ਅੱਛਾ, ਉਹ ਕੀ?
ਜਿਨ੍ਹਾਂ ਦੇ ਸਰੀਰ ਰੂਪੀ ਚੋਲੇ ਇਸ ਨਾਮ ਰੰਗ ਵਿੱਚ ਸੱਚਮੁੱਚ ਰੰਗੇ ਜਾਂਦੇ ਨੇ, ਉਹਨਾਂ ਦਾ ਖਸਮ ਪ੍ਰਭੂ ਹਮੇਸ਼ਾ ਉਹਨਾਂ ਦੇ ਨੇੜੇ ਹੁੰਦਾ ਹੈ, ਉਹਨਾਂ ਦੇ ਨਾਲ ਹੁੰਦਾ ਹੈ।
ਤਾਂ ਨੇੜਤਾ ਇਸ ਰੰਗ ਨਾਲ ਜੁੜੀ ਹੋਈ ਹੈ।
ਹਾਂਜੀ, ਤੇ ਐਸੇ ਰੰਗੇ ਹੋਏ ਗੁਰਮੁਖਾਂ ਦੀ ਸੰਗਤ ਦੀ, ਉਹਨਾਂ ਦੇ ਚਰਨਾਂ ਦੀ ਧੂੜ ਦੀ ਕਿੰਨੀ ਮਹੱਤਤਾ ਦੱਸੀ ਹੈ ਦੇਖੋ। ਧੂੜ ਤਿਨਾ ਕੀ ਜੇ ਮਿਲੇ ਜੀ ਕਹੋ ਨਾਨਕ ਕੀ ਅਰਦਾਸ। ਗੁਰੂ ਸਾਹਿਬ ਆਪ ਅਰਦਾਸ ਕਰ ਰਹੇ ਨੇ ਕਿ ਮੈਨੂੰ ਉਹਨਾਂ ਦੀ ਚਰਨ ਧੂੜ ਮਿਲ ਜਾਵੇ।
ਮਤਲਬ ਸੰਗਤ ਦਾ ਬਹੁਤ ਵੱਡਾ ਰੋਲ ਹੈ ਇਸ ਰੰਗ ਨੂੰ ਚੜਾਉਣ ਵਿੱਚ।
ਬਿਲਕੁਲ, ਪਰ ਅੰਤ ਵਿੱਚ ਸਭ ਕੁਝ ਉਸ ਮਾਲਕ ਦੀ ਆਪਣੀ ਮਰਜ਼ੀ, ਆਪਣੀ ਨਜ਼ਰ ਤੇ ਹੈ। ਆਪੇ ਸਾਜੇ, ਆਪੇ ਰੰਗੇ, ਆਪੇ ਨਦਰ ਕਰੇ।
ਉਹੀ ਸਭ ਕੁਝ ਕਰਨ ਵਾਲਾ ਹੈ, ਉਹੀ ਰੰਗਣ ਵਾਲਾ ਹੈ ਤੇ ਉਹੀ ਮਿਹਰ ਦੀ ਨਜ਼ਰ ਕਰਦਾ ਹੈ।
ਸਹੀ ਗੱਲ, ਉਸ ਦੀ ਮਿਹਰ ਤੋਂ ਬਿਨਾਂ ਕੁਝ ਨਹੀਂ।
ਹਾਂ।
ਤਾਂ ਫਿਰ ਇਸ ਸਾਰੀ ਵਿਚਾਰ ਦਾ ਅੱਜ ਦੇ ਸਮੇਂ ਵਿੱਚ ਜੂਝ ਰਹੇ ਇਨਸਾਨ ਲਈ ਕੀ ਮਤਲਬ ਕੱਢੀਏ, ਜੇ ਕੋਈ ਤਣਾਅ, ਖਾਲੀਪਨ ਮਹਿਸੂਸ ਕਰ ਰਿਹਾ ਹੈ?
ਦੇਖੋ, ਮਤਲਬ ਬਹੁਤ ਸਾਫ਼ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਉਪਦੇਸ਼ ਸਾਨੂੰ ਸੇਧ ਦੇ ਰਿਹਾ ਹੈ ਕਿ ਬਾਹਰ ਦੀ ਭੱਜ ਦੌੜ, ਸੰਸਾਰਿਕ ਲਾਲਚਾਂ, ਜਿਹੜੇ ਕੱਚੇ ਰੰਗ ਨੇ, ਉਹਨਾਂ ਦੀ ਬਜਾਏ ਅੰਦਰ ਵੱਲ ਮੁੜਨਾ ਪੈਣਾ ਹੈ, ਪ੍ਰਭੂ ਦੇ ਨਾਮ ਨਾਲ ਜੁੜਨਾ ਪੈਣਾ ਹੈ, ਉਸ ਪੱਕੇ ਰੰਗ ਵਿੱਚ ਰੰਗੇ ਜਾਣਾ ਪੈਣਾ ਹੈ। ਅਸਲ ਸ਼ਾਂਤੀ ਤੇ ਖੁਸ਼ੀ ਉੱਥੇ ਹੀ ਹੈ।
ਬਿਲਕੁਲ, ਮਾਇਆ ਦਾ ਰੰਗ ਸਾਨੂੰ ਪ੍ਰਭੂ ਤੋਂ ਦੂਰ ਕਰਦਾ ਹੈ।
ਹਾਂਜੀ, ਤੇ ਸਦੀਵੀ ਖੁਸ਼ੀ, ਪ੍ਰਭੂ ਦੀ ਨੇੜਤਾ ਚਾਹੀਦੀ ਹੈ ਤਾਂ ਮਨ ਨੂੰ ਨਾਮ ਦੇ ਮਜੀਠ ਨਾਲ ਰੰਗਣਾ ਹੀ ਪੈਣਾ ਹੈ। ਤੇ ਇਹ ਰਸਤਾ, ਜਿਵੇਂ ਆਪਾਂ ਗੱਲ ਕੀਤੀ, ਗੁਰੂ ਦੀ ਕਿਰਪਾ ਤੇ ਪ੍ਰਭੂ ਦੀ ਮਿਹਰ ਨਾਲ ਹੀ ਮਿਲਦਾ ਹੈ।
ਇਹ ਸੋਚਣ ਵਾਲੀ ਗੱਲ ਰਹਿ ਜਾਂਦੀ ਹੈ ਕਿ ਅਸੀਂ ਰੋਜ਼ਾਨਾ ਜ਼ਿੰਦਗੀ ਵਿੱਚ ਹਰ ਪਲ ਕਿਹੜੇ ਰੰਗਾਂ ਨੂੰ ਚੁਣ ਰਹੇ ਹਾਂ, ਕਿਹੜੇ ਰੰਗਾਂ ਨੂੰ ਜ਼ਿਆਦਾ ਮਹੱਤਵ ਦੇ ਰਹੇ ਹਾਂ, ਕੱਚੇ ਰੰਗਾਂ ਨੂੰ ਜਾਂ ਪੱਕੇ ਰੰਗ ਨੂੰ?
ਬਹੁਤ ਵਧੀਆ ਸਵਾਲ ਹੈ ਆਪਣੇ ਆਪ ਨੂੰ ਪੁੱਛਣ ਵਾਲਾ। ਆਪ ਸਭ ਦਾ ਦਿਨ ਸ਼ੁਭ ਅਤੇ ਆਨੰਦਮਈ ਹੋਵੇ ਜੀ। ਗੁਰਬਾਣੀ ਦੇ ਉਚਾਰਨ ਅਤੇ ਇਸ ਵਿਚਾਰ ਵਟਾਂਦਰੇ ਵਿੱਚ ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।